ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਗਿੱਦੜਬਾਹਾ ਵਿਖੇ ਬੀਤੀ ਰਾਤ ਇੱਕ ਵਿਅਕਤੀ ਤੋਂ ਬਰੀਜਾ ਕਾਰ ਖੋਹਣ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਬੀਤੀ ਰਾਤ ਗਿੱਦੜਬਾਹਾ ਬਠਿੰਡਾ ਮਾਰਗ ਤੇ ਮਾਲਵਾ ਸਕੂਲ ਕੋਲ ਖੜਾ ਸੀ ਕਿ ਦੋ ਵਿਅਕਤੀ ਆਏ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਅਤੇ ਉਹ ਉਸ ਨੂੰ ਧੱਕੇ ਨਾਲ ਕਾਰ ਚੋਂ ਕੱਢ ਕੇ ਕਾਰ ਖੋਹ ਕੇ ਲੈ ਗਏ। ਬਿਆਨਕਰਤਾ ਅਨੁਸਾਰ ਸ਼ਹਿਰ ਵਾਲੇ ਪਾਸੇ ਤੋਂ ਆਏ ਇਹ ਵਿਅਕਤੀ ਭਾਰੂ ਪਿੰਡ ਵੱਲ ਕਾਰ ਲੈ ਕੇ ਗਏ। ਇਸ ਮਾਮਲੇ 'ਚ ਐਸਐਚਓ ਪਰਮਜੀਤ ਕੁਮਾਰ ਨੇ ਕਿਹਾ ਕਿ ਫਿਲਹਾਲ ਇਸ ਵਿਅਕਤੀ ਦੇ ਬਿਆਨਾਂ ਤੇ ਪੁਲਿਸ ਜਾਂਚ ਕਰ ਰਹੀ ਹੈ। ਆਸ-ਪਾਸ ਦੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਇਸ ਮਾਮਲੇ 'ਚ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਗਈ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ, ਕੀ ਹੋਇਆ ਕੀ ਇਹ ਕਦੋਂ ਦੀ ਘਟਨਾ ਹੈ ਤੇ ਕੀ ਹੋਇਆ ਕੀ ਸੀ?
ਸਰ ਨਾ ਰਾਤ ਮੈਂ ਲਗਭਗ ਅੱਠ ਸਵਾ ਅੱਠ ਵਜੇ ਜੀ ਮੈਂ ਇੱਧਰ ਬਾਹਰ ਇੱਥੇ ਮੈਂ ਖੜਾ ਸੀਗਾ, ਰੁਕ ਗਿਆ ਸੀਗਾ ਇਸ ਇਸ ਜਗ੍ਹਾ ਤੇ ਜੀ, ਤੇ ਗੱਡੀ ਸੀ ਮੇਰੇ ਕੋਲ ਆਪ ਆਪਣੀ ਬਰੀਜ਼ਾ ਪੀ ਬੀ ਜ਼ੀਰੋ ਤਿੰਨ ਏ ਐਸ ਤਿਹੱਤਰ ਚੁਹੱਤਰ। ਫਿਰ ਪਿੱਛੋਂ ਦੋ ਬੰਦੇ ਆਏ ਜੀ, ਉਹਦੇ ਮੂੰਹ ਬੰਨੇ ਸੀ ਚਿੱਟੇ ਮੁੱਕਿਆਂ ਨਾਲ, ਤੇ ਮੈਨੂੰ ਉਹਨੇ ਗੱਡੀ ਚੋਂ ਕੱਢਿਆ ਧੱਕਾ ਮਾਰ ਕੇ, ਤੇ ਧੱਕਾ ਮਾਰ ਕੇ ਉਹਨੇ ਗੱਡੀ ਚੋਂ ਕੱਢ ਕੇ ਮੈਨੂੰ ਗੱਡੀ ਚੋਂ ਬਾਹਰ ਸੁੱਟ ਗਏ ਤੇ ਗੱਡੀ ਆਪ ਭਜਾ ਕੇ ਲੈ ਗਏ ਜੀ ਉਹ।
ਕਿਹੜੀ ਗੱਡੀ ਕਿਹੜੀ ਸੀ?
ਬਰੀਜ਼ਾ ਗੱਡੀ ਸੀਗੀ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਵਾ ਕੁ ਅੱਠ ਵਜੇ ਦੇ ਕਰੀਬ ਜੀ।
ਕੋਈ ਹਥਿਆਰ ਵਗੈਰਾ ਵੀ ਸੀ ਕੋਲੇ?
ਨਹੀਂ, ਹਥਿਆਰ ਨਹੀਂ ਕੁਛ ਸੀਗਾ ਕੋਲ ਉਹਨਾਂ ਦੇ ਕੋਈ।
ਅੱਛਾ। ਕਿੰਨੀ ਕੁ ਉਮਰ ਦੇ ਲੱਗਦੇ ਸੀ, ਕੋਈ ਪਤਾ ਲੱਗਦਾ ਕੋਈ?
ਬਸ ਲਗਭਗ ਸਰ ਆਹੀ ਮੰਨ ਲਓ ਤੀਹ ਤੋਂ ਚਾਲੀ ਦੇ ਵਿੱਚ ਵਿੱਚ ਸੀਗੇ ਲੱਗਦੇ ਜੀ। ਇੱਕ ਬੰਦਾ ਹੈਲਥੀ ਥੋੜਾ ਜਿਹਾ, ਕੱਦ ਕਾਠ ਸੀਗਾ ਵਧੀਆ ਉਹਦਾ, ਦੂਸਰਾ ਮੇਰੇ ਵਰਗਾ ਸਰੀਰ ਦਾ ਸੀਗਾ।
ਤੁਸੀਂ ਕਿੱਥੋਂ ਆਏ ਸੀ, ਕਿੱਥੇ ਚੱਲੇ ਸੀ ਜੀ?
ਸਰ ਮੈਂ ਇੱਥੋਂ ਸਾਹਮਣੇ ਸ਼ਾਪ ਤੋਂ ਆਇਆ ਸੀ, ਘਰ ਨੂੰ ਚੱਲਿਆ ਸੀਗਾ ਜੀ ਆਪਦੀ।
ਚੱਲਦੀ ਗੱਡੀ ਰੋਕੀ ਹੈ ਤੁਹਾਡੀ?
ਨਹੀਂ ਨਹੀਂ, ਕੱਲ੍ਹ ਦੀ ਗੱਡੀ ਰੁਕੀ ਰੁਕੀ ਗੱਡੀ ਸੀਗੀ, ਖੜਾ ਸੀ ਮੈਂ ਗੱਡੀ ਦੇ ਵਿੱਚ।
ਉਹ ਕਿਹੜੇ ਪਾਸੋਂ ਆਏ ਸੀ, ਕੁਛ ਹੈ?
ਉਹ ਪਿੱਛੋਂ ਆਇਆ ਸੀਗਾ ਸਰ, ਇੱਧਰ ਹੋਤਨਾ ਚੌਂਕ ਤੋਂ ਇੱਧਰ ਹੀ ਮੈਂ ਆਇਆ ਸੀਗਾ। ਉਹ ਕਿਤੇ ਪਿੱਛੇ ਮੰਨ ਲਓ ਮੈਨੂੰ ਖੜੇ ਨੂੰ ਪੰਜ ਚਾਰ ਮਿੰਟ ਹੋ ਗਏ ਸੀਗੇ, ਉਦੋਂ ਬਾਅਦ 'ਚ ਕਿਤੇ ਪਿੱਛੇ ਆਏ ਆ ਉਹ।
ਲੈ ਕੇ ਕਿਹੜੇ ਪਾਸੇ ਗਏ ਫਿਰ?
ਇਹ ਇੱਧਰ ਨੂੰ ਸਰ ਆਪਣੇ ਭਾਰੂ ਵੱਲ ਨੂੰ।
ਸਰ, ਕੀ ਮਾਮਲਾ ਕੀ ਜਿਹੜੀ ਇਹ ਲੁੱਟ ਖੋਹ ਦੀ ਵਾਰਦਾਤ ਹੋਈ ਹੈ ਜਿਹੜੀ?
ਜੀ, ਰਾਤ ਸਾਨੂੰ ਸਾਢੇ ਕੁ ਅੱਠ ਵਜੇ ਰਿਪੋਰਟ ਹੋਇਆ ਸੀ ਤੇ ਗੁਰਪ੍ਰੀਤ ਨਾਂ ਦੇ ਬੰਦੇ ਨੇ ਰਿਪੋਰਟ ਕੀਤੀ ਸੀ ਕਿ ਦੋ ਬੰਦੇ ਉਹਦੀ ਕਾਰ ਸਨੈਚ ਕਰਕੇ ਲੈ ਗਏ ਆ। ਅਸੀਂ ਸੀਸੀਟੀਵੀ ਚੈੱਕ ਕਰ ਰਹੇ ਹਾਂ, ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਏਗਾ।
ਸਰ, ਕੀ ਕਾਹਤੇ ਆਏ ਸੀ, ਕੁਛ ਉਸ ਤਰ੍ਹਾਂ ਦੱਸਿਆ ਜਾ ਰਿਹਾ ਕੁਛ?
ਇਸ ਬੰਦੇ ਨੂੰ ਤਾਂ ਨਹੀਂ ਪਤਾ ਸੀ, ਬਾਕੀ ਇਹ ਕਹਿ ਕਦੇ ਕਹਿ ਰਿਹਾ ਵੀ ਮੋਟਰਸਾਈਕਲ ਤੇ ਆਏ ਸੀ। ਦੇਖ ਰਹੇ ਹਾਂ, ਚੈੱਕ ਕਰ ਰਹੇ ਹਾਂ ਸੀਸੀਟੀਵੀ ਫੁਟੇਜ, ਜੋ ਵੀ ਹੋਇਆ।
ਗਿੱਦੜਬਾਹਾ ਤੋਂ ਸੋਨੀ ਢੱਲਾ ਦੇ ਨਾਲ ਬੂਟਾ ਸਿੰਘ ਦੀ ਰਿਪੋਰਟ।